Mohali police ਵੱਲੋਂ ਲਗਾਤਾਰ ਜਿਹੜੀ ਸਫਲਤਾ ਹਾਸਲ ਕੀਤੀ ਜਾ ਰਹੀ, ਤਾਂ ਇੱਕ ਵੱਡਾ ਗੈਂਗ ਜਿਹੜਾ ਉਹ ਕਾਬੂ ਕੀਤਾ। ਤਾਂ ਤਸਵੀਰਾਂ ਇੱਕ ਵਾਰ ਇਹ ਵੀ ਦਿਖਾ ਦਿੰਦੇ ਹਾਂ। ਇਹ Mohali ਦੇ ਨਜ਼ਦੀਕ ਜਿਹੜਾ ਸੋਹਾਣਾ ਏਰੀਆ ਦੇ ਵਿੱਚ ਟੈਕਸੀ ਚਾਲਕਾਂ ਨੂੰ ਬੰਦੀ ਬਣਾਉਂਦੇ ਸੀ ਔਰ ਉਹਨਾਂ ਕੋਲੋਂ ਪੈਸੇ ਦੇ ਇਲਾਵਾ ਗੱਡੀਆਂ ਜਿਹੜੀਆਂ ਸੀਗੇ ਉਹ ਵੀ ਖੋਹ ਲੈਂਦੇ ਸੀ। ਫਿਲਹਾਲ ਇਸ ਦੇ ਨਾਲ ਜੇ ਤਿੰਨ ਦੋਸ਼ੀ ਜਿਹੜੇ ਇਸ ਦੇ ਵਿੱਚ ਕਾਬੂ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਰਵਿੰਦਰ ਸਿੰਘ ਉਰਫ ਰਾਜਾ ਪੁੱਤਰ ਹਰਮੇਸ਼ ਸਿੰਘ ਵਾਸੀ ਪਿੰਡ ਜਖਵਾਲੀ ਔਰ ਉਹਦੇ ਇਲਾਵਾ ਮਨਵਿੰਦਰ ਸਿੰਘ ਔਰ ਕਲਮਪ੍ਰੀਤ ਸਿੰਘ ਜਿਹੜੇ ਨੇ, ਤਿੰਨੇ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਦੇ ਰਹਿਣ ਵਾਲੇ ਨੇ। ਹਾਲਾਂਕਿ ਜਦੋਂ ਵੀ ਅੰਮ੍ਰਿਤਸਰ ਜਿਹੜਾ ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਔਰ Mohali ਰੇਲਵੇ ਸਟੇਸ਼ਨ ਤੋਂ ਟੈਕਸੀ ਬੁੱਕ ਕਰਨ ਦੀ ਨੀਤ ਤੋਂ ਬਾਅਦ ਉਸ ਨੂੰ ਜਿਸ ਤਰੀਕੇ ਦੇ ਨਾਲ ਬਿਲਕੁਲ ਸੁਨਸਾਨ ਰਸਤਾ ਆਉਂਦਾ ਸੀ, ਤਾਂ ਉਦੋਂ ਇਹ ਟਾਰਗੇਟ ਕਰਦੇ ਸੀ ਔਰ ਕਈ ਗੱਡੀਆਂ ਜਿਹੜੇ ਨੇ ਇਸ ਦੇ ਵਿੱਚ ਬਰਾਮਦ ਵੀ ਹੋਈਆਂ, ਜਿਨ੍ਹਾਂ ਦੇ ਵਿੱਚ ਇੱਕ ਸਵਿਫਟ ਡਿਜ਼ਾਇਰ ਬਰਾਮਦ ਕੀਤੀ ਗਈ ਹੈ ਔਰ ਇੰਡੀਗੋ ਬਰਾਮਦ ਕੀਤੀ ਗਈ ਹੈ। ਔਰ ਵੱਡੀ ਗੱਲ ਇਹ ਹੈ ਵੀ ਇਹ ਜਿਸ ਤਰੀਕੇ ਦੇ ਨਾਲ ਜਦੋਂ ਲੁੱਟ ਦੀ ਅੰਜਾਮ ਦਿੰਦੇ ਸੀ ਤਾਂ ਉੱਥੋਂ ਟੈਕਸੀ ਦੇ ਜਿਹੜੀਆਂ ਨੰਬਰ ਪਲੇਟਾਂ ਸੀ ਉਸ ਨੂੰ ਹਟਾ ਕੇ ਜਾਲੀ ਨੰਬਰ ਪਲੇਟਾਂ ਉਸ 'ਤੇ ਲਗਾ ਦਿੰਦੇ ਸੀ। ਤਾਂ ਉਸ ਤੋਂ ਬਾਅਦ ਵੀ ਜੇਕਰ ਗੱਲ ਕਰੀਏ ਤਾਂ ਲੋਕ ਜਿਹੜੇ ਸੀਗੇ ਉਹਨਾਂ ਵੱਲੋਂ ਅੰਜਾਮ ਦਿੱਤਾ ਜਾਂਦਾ ਸੀ ਔਰ ਇਹੀ ਉਹ ਦੋਸ਼ੀ ਨੇ ਫਿਲਹਾਲ। ਔਰ ਦੂਸਰੇ ਪਾਸੇ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਜਿਹੜੇ ਇਸ ਕੇਸ ਤੇ ਪੂਰੇ ਇੰਚਾਰਜ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕਿਵੇਂ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਔਰ ਕਿਸ ਤਰੀਕੇ ਦਾ ਟਰੈਪ ਲਗਾ ਕੇ ਇਹਨਾਂ ਨੂੰ ਕਾਬੂ ਕੀਤਾ ਔਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਜਿਹੜੀਆਂ ਸੀਗੀਆਂ ਉਹ ਹਰਮਿੰਦਰ ਜੀ ਕਿਸ ਤਰੀਕੇ ਨਾਲ ਕਾਬੂ ਕੀਤਾ, ਕਿਉਂਕਿ ਉਦੋਂ ਕਾਫੀ ਲੰਮਾ ਸਮਾਂ ਜਿਹੜਾ ਹੈਗਾ ਲੋਕ ਪਰੇਸ਼ਾਨ ਸੀ ਉਸ ਇਲਾਕੇ ਦੇ।
ਇਹ ਇਸ ਤਰ੍ਹਾਂ ਹੈਗਾ ਜੀ, ਇਹਨਾਂ ਨੂੰ ਜਿਹੜਾ ਕਾਬੂ ਹੈਗਾ ਆਪਾਂ ਤਾਂ ਇਨਫੋਰਮੇਸ਼ਨ ਬੇਸ ਤੇ ਇਹਨਾਂ ਨੂੰ ਕਾਬੂ ਕੀਤਾ। ਇਹਦੇ ਵਿੱਚ ਦੋ ਬੰਦੇ ਅਸੀਂ ਪਹਿਲਾਂ ਕਾਬੂ ਕੀਤੇ ਸੀਗੇ, ਜਿਹਦਾ ਆਪਣਾ ਫਸਟ ਹਰਵਿੰਦਰ ਤੇ ਨਾਲ ਜਿਹੜਾ ਹੈਗਾ ਮਨਪ੍ਰੀਤ ਮਨਵਿੰਦਰ ਮਿੰਟੂ, ਦੋ ਬੰਦੇ ਅਸੀਂ ਪਹਿਲਾਂ ਕਾਬੂ ਕੀਤੇ ਸੀਗੇ ਤੇ ਜਿਹੜਾ ਤੀਸਰਾ ਕਮਲਪ੍ਰੀਤ ਹੈਗਾ ਆ, ਉਹਨੂੰ ਬਾਅਦ ਦੇ ਵਿੱਚ ਅਸੀਂ ਜਿਹੜਾ ਹੈਗਾ ਨੈਕਸਟ ਡੇ ਅਸੀਂ ਇਹਨਾਂ ਨੂੰ ਕਾਬੂ ਕੀਤਾ ਜੀ।
ਹਰਮਿੰਦਰ ਜੀ, ਉਸ ਇਲਾਕੇ ਦੇ ਵਿੱਚ ਅਗਰ ਗੱਲ ਕਰੀਏ ਕਾਫੀ ਸਹਿਮ ਦਾ ਮਾਹੌਲ ਸੀ ਟੈਕਸੀ ਡਰਾਈਵਰਾਂ ਦੇ ਵਿੱਚ ਵੀ ਜਦੋਂ ਇਹ ਪੂਰੀਆਂ ਵਾਰਦਾਤਾਂ ਹੋਈਆਂ ਸੋਹਾਣੇ ਏਰੀਏ ਦੇ ਵਿੱਚ ਜਾਂ ਫਿਰ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ ਸੀ, ਤਾਂ ਟਰੈਪ ਕਿਸ ਤਰੀਕੇ ਨਾਲ ਲਗਾਇਆ, ਮੋਡਸ ਆਪਰੈਂਡੀ ਇਹਨਾਂ ਦੀ ਕਿਸ ਤਰ੍ਹਾਂ ਸੀ, ਕਿ ਕਿਵੇਂ ਇਹਨਾਂ ਲੋਕਾਂ ਨੂੰ ਕਾਬੂ ਕਰਦੇ ਸੀਗੇ?
ਮਾਡਰਨ ਸਪਿੰਡ ਇਹਨਾਂ ਦੀ ਇਹ ਸੀਗੀ ਜੀ, ਇਹ ਜਦੋਂ ਵੀ ਕੋਈ ਟੈਕਸੀ ਹਾਇਰ ਕਰਦੇ ਸੀਗੇ ਉੱਥੇ ਆਪਣਾ ਫੋਨ ਨੰਬਰ ਜਾਂ ਕੋਈ ਆਇਡੈਂਟੀਟੀ ਨਹੀਂ ਦਿੰਦੇ ਸੀਗੇ।
ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦੇ ਸੀਗੇ ਵੀ ਓਲਾ ਉਬਰ ਤੇ ਜਿਵੇਂ ਉਹਨਾਂ ਨੂੰ ਕੁਛ ਨਾ ਕੁਛ ਜਿਹੜਾ ਹੈਗਾ ਕੰਪਨੀ ਪੈਸੇ ਰੱਖਦੀ ਹੈ, ਕੁਛ ਪੈਸੇ ਕੰਪਨੀ ਰੱਖਦੀ ਹੈ ਅਗਰ ਕੋਈ ਰਾਈਡ ਉਹਨਾਂ ਨੂੰ ਮਿਲਦੀ ਹੈ। ਮਤਲਬ ਇਹ ਉਹਨਾਂ ਨੂੰ ਇਸ ਤਰੀਕੇ ਨਾਲ ਆਪਣੇ ਭਰੋਸੇ 'ਚ ਲੈ ਲੈਂਦੇ ਸੀ ਵੀ ਆਪਾਂ ਨੇ ਡਾਇਰੈਕਟ ਜਿਹੜੀ ਹੈਗੀ ਆ ਰਾਈਡ ਤੁਸੀਂ ਸਾਨੂੰ ਦੇ ਦਿਓ ਡਾਇਰੈਕਟ ਜਿਹੜਾ ਹੈਗਾ, ਤਾਂ ਕਿ ਉਹ ਟੈਕਸੀ ਡਰਾਈਵਰ ਵੀ ਛੋਟਾ ਜਿਹਾ ਇਸ ਗੱਲ ਦਾ ਲਾਲਚ ਕਰ ਜਾਂਦੇ ਸੀ ਵੀ ਅਗਰ ਆਪਾਂ ਇਹਨੂੰ ਫੋਨ ਤੇ ਬੁਕਿੰਗ ਕਰਦੇ ਹਾਂ ਤਾਂ ਸਾਨੂੰ ਕੰਪਨੀ ਨੂੰ ਵੀ ਕੋਈ ਚਾਰਜ ਦੇਣਾ ਪਊਗਾ ਤੇ ਆਪਾਂ ਨੂੰ ਡਾਇਰੈਕਟ ਪੇਮੈਂਟ ਮਿਲ ਜਾਣੀ ਹੈ। ਇਹ ਦੋਨੋਂ ਗੱਡੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਉਹ ਇਸੇ ਤਰੀਕੇ ਨਾਲ ਕੀਤੀਆਂ ਨੇ। ਉੱਥੇ ਇਹਨਾਂ ਨੇ ਫੋਨ ਦੀ ਬਿਲਕੁਲ ਵਰਤੋਂ ਨਹੀਂ ਕੀਤੀ ਹੈਗੀ।
ਔਰ ਇਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਬਰਾਮਦ ਹੋਏ ਨੇ? ਤਿੰਨੇ ਜਿਹੜੇ ਫਤਿਹਗੜ੍ਹ ਦੇ ਏਰੀਏ ਦੇ ਰਹਿਣ ਵਾਲੇ ਨੇ?
ਇਹ ਦੇਖੋ, ਤਿੰਨੋਂ ਫਤਿਹਗੜ੍ਹ ਏਰੀਆ ਦੇ ਰਹਿਣ ਵਾਲੇ ਹੈਗੇ ਆ ਜੀ। ਇਹਦੇ ਵਿੱਚ ਇਹਨਾਂ ਕੋਲੋਂ ਜਿਹੜਾ ਇੱਕ 32 ਬੋਰ ਦਾ ਪਿਸਟਲ ਹੈ, ਤਿੰਨ ਰੌਂਦ ਮਿਲੇ ਨੇ। ਇੱਕ ਇਹਨਾਂ ਦੇ ਕੋਲੋਂ ਡੰਮੀ ਪਿਸਟਲ ਮਿਲਿਆ, ਜਿਹਨੂੰ ਆਪਾਂ ਏਅਰ ਪਿਸਟਲ ਵੀ ਕਹਿੰਦੇ ਆ, ਤੇ ਦੋ ਇਹਨਾਂ ਕੋਲ ਵੈਪਨ ਮਿਲੇ ਨੇ ਜਿੱਤੇ ਇਹ ਮਤਲਬ ਵਾਰਦਾਤਾਂ ਕਰਦੇ ਸੀ।
ਇਹ ਹੁਣ ਗੈਂਗ ਇਹੀ ਆ ਜਾਂ ਇਹਨਾਂ ਦੇ ਹੋਰ ਸਾਥੀ ਵੀ ਹੈਗੇ ਨੇ ਕਿ ਕਾਬੂ ਕਰਨ ਵਾਲੇ?
ਨਹੀਂ, ਫਿਲਹਾਲ ਇਹ ਮਤਲਬ ਤਿੰਨੋਂ ਬੰਦੇ ਸਾਹਮਣੇ ਆਏ ਆ ਜੀ, ਤੇ ਬਾਕੀ ਫਰਦਰ ਇਨਵੈਸਟੀਗੇਸ਼ਨ ਹਲੇ ਪੁਲਿਸ ਰਿਮਾਂਡ 'ਚ ਹੈਗੇ ਆ ਜੀ। ਬਾਕੀ ਦੇਖਦੇ ਆ ਇਹਨਾਂ ਤੋਂ ਅੱਗੇ ਕੀ ਨਿਕਲਦਾ।
ਬਿਲਕੁਲ, ਧੰਨਵਾਦ। ਤਾਂ ਇਹ Mohali ਇਲਾਕੇ ਦੇ ਵਿੱਚ ਇਹ ਵਾਰਦਾਤਾਂ ਕਰਦੇ ਸੀ ਔਰ ਸੋਹਾਣਾ ਇਲਾਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਟੈਕਸੀ ਡਰਾਈਵਰਾਂ ਨੂੰ ਬੰਦੀ ਬਣਾ ਕੇ ਜਾਂ ਫਿਰ ਉਹਨਾਂ ਕੋਲ ਲੁੱਟ ਖੋਹ ਕਰਦੇ, ਉਹ ਟੈਕਸੀ ਵੀ ਖੋਹ ਕੇ ਲੈ ਜਾਂਦੇ। ਤਾਂ ਇਹ Mohali ਪੁਲਿਸ ਸੀਆਈ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera TV, Mohali.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।